ਪਿੰਡ ਦੀ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀਗੀ ਕਿ ਕੋਈ ਪੌਣੇ ਕੁ ਤਿੰਨ ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਅੱਜ ਤੱਕ ਬਣਾਈਆਂ ਹੀ ਨਹੀਂ ਗਈਆਂ, ਕੱਚੀਆਂ ਸੀਗੀਆਂ ਔਰ ਬੜੇ ਲੋਕਾਂ ਦੀ ਡਿਮਾਂਡ ਸੀਗੀ। ਜਦੋਂ ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਇਲੈਕਸ਼ਨ ਲੜੀ ਸੀਗੀ, ਉਦੋਂ ਵੀ ਮੈਂ ਇਹਨਾਂ ਲੋਕਾਂ ਕੋਲ ਆਉਂਦਾ ਸੀਗਾ। ਮੇਰੇ ਕੋਲ ਉਦੋਂ ਵੀ ਇਹਨਾਂ ਅ, ਬੜੀ ਮੰਗ ਕੀਤੀ ਸੀਗੀ। ਬਾਅਦ ਦੇ ਵਿੱਚ ਸਮੇਂ-ਸਮੇਂ ਦੀਆਂ ਸਰਕਾਰਾਂ ਤੋਂ ਇਹ ਬਹੁਤ ਅ, ਉਹਨਾਂ ਦੇ ਸਾਹਮਣੇ ਜਾ ਕੇ ਆਪਣੀ ਮੰਗ ਰੱਖਦੇ ਰਹੇ, ਪਰ ਕਿਸੇ ਨੇ ਵੀ ਇਹਨਾਂ ਦੀ ਮੰਗ ਵੱਲ ਧਿਆਨ ਨਹੀਂ ਦਿੱਤਾ। ਅੱਜ ਮਤਲਬ ਪਹਿਲੀ ਵਾਰੀ ਇਸ ਪਿੰਡ ਦੇ ਵਿੱਚ ਹੋਇਆ ਕਿ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਪਹਿਲੀ ਵਾਰੀ ਇਹ ਦੋ ਪੁਆਇੰਟ ਅਠੱਤਰ ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਨੇ, ਇਹ ਦਸ ਫੁੱਟੀ ਅ, ਜਿਹੜੀ ਆ ਇਹ ਬਣਨ ਲੱਗੀ ਆ ਔਰ ਪਿੰਡ ਵਾਸੀ ਇਸ ਗੱਲ ਤੋਂ ਬਹੁਤ ਖੁਸ਼ ਨੇ, ਬੜੇ ਉਹਨਾਂ ਨੂੰ ਤਸੱਲੀ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਉਹਨਾਂ ਦੀ ਹਰ ਜਿਹੜੀ ਡਿਮਾਂਡ ਆ ਅ, ਉਹ ਪੂਰੀ ਪੂਰੀ ਕਰ ਰਹੀ ਆ, ਚਾਹੇ ਉਹ ਅ, ਨਵੇਂ ਗ੍ਰਿਡ ਦੇਣ ਦੀ ਹੋਵੇ, ਚਾਹੇ ਨਵੇਂ ਟਰਾਂਸਫਾਰਮਰ ਦੇਣ ਦੀ ਹੋਵੇ, ਚਾਹੇ ਨਵੀਆਂ ਸੜਕਾਂ ਬਣਾਉਣ ਦੀ ਹੋਵੇ, ਚਾਹੇ ਉਹ ਅ, ਮੁਹੱਲਾ ਕਲੀਨਿਕ ਦੇਣ ਦੀ ਹੋਵੇ। ਹਸਪਤਾਲਾਂ ਦੇ ਵਿੱਚ ਕਾਫੀ ਅ, ਸੁਧਾਰ ਹੋ ਰਹੇ ਨੇ, ਨਹਿਰੀ ਪਾਣੀ ਜਿਹੜਾ ਆ ਉਹ ਕੱਸੀਆਂ ਤੱਕ ਪਹੁੰਚ ਰਿਹਾ, ਸੜਕਾਂ ਬਣ ਰਹੀਆਂ ਨੇ। ਸੋ ਅਸੀਂ ਅੱਜ ਅੱਸੀ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜੀਆਂ ਸੜਕਾਂ ਨੇ ਇਹਨਾਂ ਦਾ ਉਦਘਾਟਨ ਕੀਤਾ। ਅ, ਦੋ ਤਿੰਨ ਮਹੀਨੇ ਦੇ ਸਮੇਂ ਦੇ ਵਿੱਚ ਇਹ ਜਿਹੜੀਆਂ ਸੜਕਾਂ ਬਣ ਕੇ ਤਿਆਰ ਹੋ ਜਾਣਗੀਆਂ। ਇਹਦੇ ਨਾਲ ਪੂਰੇ ਪਿੰਡ ਵਾਸੀਆਂ ਨੂੰ, ਸਾਰੇ ਇਲਾਕੇ ਨੂੰ ਜਿਹੜਾ ਆ ਉਹ ਬਹੁਤ ਫਾਇਦਾ ਹੋਊਗਾ। ਸੋ ਮੇਰੇ ਵੱਲੋਂ ਪਿੰਡ ਵਾਸੀਆਂ ਨੂੰ, ਸਮੂਹ ਪੰਚਾਇਤ ਨੂੰ ਅ, ਢੇਰ ਸਾਰੀਆਂ ਸ਼ੁਭ ਕਾਮਨਾਵਾਂ, ਵਧਾਈਆਂ ਕਿ ਚਿਰਾਂ ਤੋਂ ਲਟਕਦੀ ਹੋਈ ਉਹਨਾਂ ਦੀ ਮੰਗ ਜਿਹੜੀ ਸੀਗੀ, ਉਹ ਅੱਜ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪੂਰੀ ਕੀਤੀ। ਬਹੁਤ ਬਹੁਤ ਧੰਨਵਾਦ।
ਜੀ ਸਰ।
ਸਭ ਤੋਂ ਪਹਿਲਾਂ ਤੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿਛਲੇ ਦਿਨੀ ਇਸ ਅ, ਪਿੰਡ ਮੁੱਛਲ ਦੇ ਵਿੱਚ ਆਇਆ ਸੀਗਾ, ਸਕੂਲ ਦਾ ਪ੍ਰੋਗਰਾਮ ਸੀਗਾ। ਸਕੂਲ ਦੇ ਪ੍ਰੋਗਰਾਮ ਦੇ ਵਿੱਚ ਸਾਰੇ ਸਾਥੀ ਅ, ਜਿਹੜੇ ਸੀਗੇ ਉਹ ਮੌਜੂਦ ਸੀਗੇ। ਅ, ਬੜਾ ਵਧੀਆ ਸਕੂਲ ਬਣਾਇਆ ਸੀਗਾ ਇਹਨਾਂ ਨੇ। ਅਸੀਂ ਕਾਫੀ ਉੱਥੇ ਗ੍ਰਾਂਟ ਵੀ ਜਾਰੀ ਕੀਤੀ ਸੀਗੀ। ਉੱਥੇ ਮੇਰੇ ਧਿਆਨ ਦੇ ਵਿੱਚ ਅ, ਪੰਚਾਇਤ ਨੇ, ਸਾਡੇ ਸਾਰੇ ਮੈਂਬਰ ਸਾਹਿਬਾਨਾਂ ਨੇ, ਮੋਹਤਬਰਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਕਿ ਅ, ਸਾਨੂੰ ਮੁਸ਼ਕਲਾਂ ਨੂੰ ਅ, ਦੋ ਸੜਕਾਂ ਜਿਹੜੀਆਂ, ਇੱਕ ਟਾਂਗਰਾ ਫਾਟਕ ਤੋਂ ਲੈ ਕੇ ਮੁੱਛਲ ਤੱਕ ਤੇ ਮੁੱਛਲ ਤੋਂ ਰਾਏਪੁਰ ਤੱਕ, ਰਾਏਪੁਰ ਤੱਕ, ਦੋ ਸੜਕਾਂ ਜਿਹੜੀਆਂ ਬਹੁਤ ਜ਼ਰੂਰੀ ਨੇ ਇਸ ਅ, ਪਿੰਡ ਵਾਸਤੇ ਜਾਂ ਕਹਿ ਲਓ ਕਿ ਪੂਰੇ ਇਲਾਕੇ ਵਾਸਤੇ। ਸੋ ਮੈਂ ਉੱਥੇ ਹੀ ਇਹਨਾਂ ਨੂੰ ਵਿਸ਼ਵਾਸ ਦਵਾ ਕੇ ਗਿਆ ਸੀਗਾ ਕਿ ਕੁਝ ਦਿਨਾਂ ਤੱਕ ਤੁਹਾਡੇ ਇਹ ਸੜਕਾਂ ਦੀ ਅਮਾਉਂਟ ਜਿਹੜੀ ਆ ਉਹ ਜਾਰੀ ਕੀਤੀ ਜਾਊਗੀ, ਕੰਮ ਜਿਹੜਾ ਸ਼ੁਰੂ ਕਰ ਦਿੱਤਾ ਜਾਊਗਾ। ਅੱਜ ਮੈਨੂੰ ਇਹ ਦੱਸਣ ਦੇ ਵਿੱਚ ਖੁਸ਼ੀ ਮਹਿਸੂਸ ਹੋ ਰਹੀ ਆ ਵੀ ਕੁਝ ਹੀ ਦਿਨਾਂ ਦੇ ਵਿੱਚ ਅਸੀਂ ਇੱਥੇ ਅ, ਤਿੰਨ ਪੁਆਇੰਟ ਸੱਠ ਕਿਲੋਮੀਟਰ, ਤਿੰਨ ਪੁਆਇੰਟ ਛੇ ਕਿਲੋਮੀਟਰ ਦੀਆਂ ਇਹ ਦੋ ਸੜਕਾਂ ਜਿਹੜੀਆਂ ਇਹਨੂੰ ਮਨਜ਼ੂਰੀ ਦੇ ਦਿੱਤੀ ਆ ਔਰ ਅ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇੱਕ ਕਰੋੜ ਬਾਰਾਂ ਲੱਖ ਤੇ ਸਤਵੰਜਾ ਹਜ਼ਾਰ ਰੁਪਈਆ ਜਿਹੜਾ ਇਸ ਪਿੰਡ ਵਾਸਤੇ ਮਨਜ਼ੂਰ ਕਰ ਦਿੱਤਾ।
ਸੋ ਅ, ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਅਸੀਂ ਕੁਇਕ ਐਕਸ਼ਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਹਰ ਥਾਂ ਦੇ ਉੱਤੇ, ਕਿਸੇ ਵੀ ਖੇਤਰ ਦੇ ਵਿੱਚ ਜਦੋਂ ਵੀ ਸਾਡੇ ਕੋਲ ਕੋਈ ਅ, ਲੋਕਾਂ ਦੀ ਮੰਗ ਆਉਂਦੀ ਆ ਜਾਂ ਆਪ ਵੀ ਅਸੀਂ ਫਿਰਦੇ ਤੁਰਦੇ ਰਹਿੰਦੇ ਹਾਂ ਹਲਕੇ ਦੇ ਵਿੱਚ, ਸਾਨੂੰ ਪਤਾ ਲੱਗਦਾ ਵੀ ਕਿਤੇ ਕੋਈ ਕਮੀ ਪੇਸ਼ੀ ਆ ਤੇ ਅਸੀਂ ਉਹਦੇ ਤੇ ਤੁਰੰਤ ਐਕਸ਼ਨ ਜਿਹੜਾ ਉਹ ਲੈਂਦੇ ਆ ਔਰ ਲੋਕਾਂ ਦੀ ਸਹੂਲਤ ਵਾਸਤੇ, ਲੋਕ ਹਿੱਤ ਵਾਸਤੇ ਅ, ਹਮੇਸ਼ਾ ਹੀ ਤਤਪਰ ਰਹਿੰਦੇ ਆ। ਸੋ ਅੱਜ ਮੁਛਲਾਂ ਪਿੰਡ ਦੇ ਵਿੱਚ ਇਹ ਜਿਹੜਾ ਬੜੇ ਲੰਬੇ ਸਮੇਂ ਤੋਂ ਇਹਨਾਂ ਦਾ ਰੁਕਿਆ ਕੰਮ ਤੇ ਬੜੇ ਲੰਬੇ ਸਮੇਂ ਤੋਂ ਇਸ ਇਲਾਕੇ ਦੀ ਮੰਗ ਸੀਗੀ।
ਕੈਰੋਂ ਸਾਹਿਬ ਦੇ ਵੇਲੇ ਦੀ ਇੱਟ ਲੱਗੀ ਹੈ।
ਹਾਂਜੀ,
ਕੈਰੋਂ ਸਾਹਿਬ ਦੇ, ਪ੍ਰਤਾਪ ਸਿੰਘ ਕੈਰੋਂ ਸਾਹਿਬ।
ਹਾਂ ਦੇਖੋ, ਅਹ, ਤੁਹਾਨੂੰ ਕਹਿੰਦੇ ਪੰਜਾਹ ਸਾਲ ਪਹਿਲਾਂ ਕੈਰੋਂ ਸਾਹਿਬ ਨੇ ਇੱਕ ਇੱਟ ਰੱਖੀ ਸੀਗੀ ਇੱਥੇ ਤੇ ਉਸ ਤਰ੍ਹਾਂ ਹੀ ਰਹਿ ਗਿਆ ਕੰਮ ਉਹ।
ਪੰਜਾਹ ਸਾਲ ਪਹਿਲਾਂ ਘੱਟੋ ਘੱਟ। ਕੱਚਾ ਹੀ ਰਹਿ ਗਿਆ।
ਅਤੇ ਉਸ ਤੋਂ ਬਾਅਦ ਹੁਣ ਕਿੰਨੇ ਲੰਬੇ ਸਮੇਂ ਬਾਅਦ ਅਹ, ਜਿਹੜਾ ਆ ਇਸ ਪਿੰਡ ਦੀ ਸੁਣਵਾਈ ਹੋਈ ਆ ਔਰ ਅਹ, ਟੈਂਡਰ ਜਿਹੜਾ ਇਹਦਾ ਹੋ ਚੁੱਕਾ ਹੈ। ਅਸੀਂ ਹਾਰਡਲੀ ਤਿੰਨ ਚਾਰ ਮਹੀਨੇ ਦੇ ਵਿੱਚ ਇਹ ਕੰਮ ਜਿਹੜਾ ਆ ਇਹ ਕੰਪਲੀਟ ਕਰ ਦੇਣਾ ਹੈ। ਸੋ ਮੇਰੇ ਵੱਲੋਂ ਪਿੰਡ ਵਾਲਿਆਂ ਨੂੰ ਬਹੁਤ ਬਹੁਤ ਵਧਾਈ, ਸ਼ੁਭ ਕਾਮਨਾਵਾਂ। ਇਸ ਤਰ੍ਹਾਂ ਹੀ ਅ, ਸ਼ਾਂਤੀਪੂਰਵਕ ਆਪਣੇ ਪਿੰਡਾਂ ਦੇ ਵਿੱਚ ਆਪਾਂ ਵਿਕਾਸ ਦੇ ਕਾਰਜ ਜਿਹੜੇ ਆ ਉਹ ਕਰਦੇ ਰਹੀਏ। ਤੁਹਾਡੀ ਵੀ ਸਾਰਿਆਂ ਦੀ ਅ, ਜ਼ਿੰਮੇਵਾਰੀ ਆ ਕਿ ਖਾਸ ਤੌਰ ਤੇ ਮਟੀਰੀਅਲ ਕਿਵੇਂ ਦਾ ਲੱਗ ਰਿਹਾ ਹੈ, ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਓ, ਕਿਉਂਕਿ ਜੇ ਪੈਸਾ ਆਇਆ ਤੇ ਪੈਸੇ ਦਾ ਅਸੀਂ ਇੱਕ ਇੱਕ ਪੈਸਾ ਜਿਹੜਾ ਆ ਉਹਦੀ ਉਚਿਤ ਅ, ਵਰਤੋਂ ਜਿਹੜੀ ਆ ਉਹ ਕਰਨੀ ਆ। ਸੋ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੀ ਇੱਕ ਬੇਨਤੀ ਆ, ਸਭ ਤੋਂ ਪਹਿਲਾਂ ਤਾਂ ਤੁਸੀਂ।